ਜਲੰਧਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂੰ ਦਾ ਕਹਿਣਾ ਹੈ ਕਿ ਪੀਐਮ ਮੋਦੀ ਕਿਹੜਾ ਪਹਿਲੀ ਵਾਰ ਪੰਜਾਬ ਆਉਣ ਲੱਗੇ ਨੇ, ਤਾਂ ਉੱਥੇ ਪੰਜਾਬ ਦੇ ਵਿੱਚ ਭਾਜਪਾ ਦਾ ਆਧਾਰ ਕੁਝ ਖਾਸ ਨਹੀਂ ਨਜ਼ਰ ਆ ਰਿਹਾ। ਉਹਨਾਂ ਕਿਹਾ ਕਿ ਕਿਸਾਨ ਵੀ ਭਾਜਪਾ ਦੇ ਖਿਲਾਫ ਨੇ, ਤਾਂ ਉੱਥੇ ਹੀ ਪੰਜਾਬ ਗੁਰੂਆਂ ਦੀ ਧਰਤੀ ਹੈ, ਜਿੱਥੇ ਸਾਰੇ ਸਾਂਝੀ ਵਾਰਤਾ ਦੇ ਨਾਲ ਰਹਿੰਦੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿੱਤਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਕੰਮ ਬੋਲ ਰਹੇ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਭਗਵੰਤ ਮਾਨ ਨੂੰ ਕਾਗਜ਼ੀ ਸੀਐਮ ਕਹਿਣ ਤੇ ਵੀ ਪਵਨ ਕੁਮਾਰ ਟੀਨੂੰ ਨੇ ਕਿਹਾ ਹੈ ਕਿ ਲੋਕਾਂ ਦੇ ਵੱਲੋਂ ਚੁਣੇ ਗਏ ਨੁਮਾਇੰਦੇ ਬਾਰੇ ਪ੍ਰਧਾਨ ਮੰਤਰੀ ਨੂੰ ਅਜਿਹੀ ਗੱਲ ਨਹੀਂ ਬੋਲਣੀ ਚਾਹੀਦੀ ਹੈ, ਜੋ ਕਿ ਸਰਾਸਰ ਗਲਤ ਹੈ। ਟੀਨੂੰ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵਧੀਆ ਕੰਮ ਕਰ ਰਹੇ ਨੇ, ਤਾਂ ਹੀ ਕੇਂਦਰ ਦੀਆਂ ਅੱਖਾਂ ਚੁੱਭ ਰਹੀਆਂ ਨੇ। ਤਾਂ ਉੱਥੇ ਚਰਨਜੀਤ ਸਿੰਘ ਚੰਨੀ ਬੋਲਦੇ ਉਹਨਾਂ ਕਿਹਾ ਹੈ ਕਿ
ਸ਼ਹਿਰ 'ਚ ਤਾਂ ਸਮਾਰਟ ਸਿਟੀ ਪ੍ਰੋਜੈਕਟ ਕਰਕੇ ਅਸੀਂ ਜਲੰਧਰ ਪਿੱਛੇ ਚਲਾ ਗਿਆ ਔਰ ਬੀਜੇਪੀ ਨੇ ਉਹਦੇ ਵਿੱਚ ਕੋਈ ਸਹਿਯੋਗ ਨਹੀਂ ਕੀਤਾ, ਕੋਈ ਜਾਂਚ ਨਹੀਂ ਕਰਵਾਈ ਔਰ ਵੈਸੇ ਹੀ ਫਾਰਮਰ ਖਿਲਾਫ ਆ ਬੀਜੇਪੀ ਦੇ। ਤੇ ਬੀਜੇਪੀ ਦਾ ਜਿਹੜਾ ਉਹ ਹਿੰਦੀ ਬੈਲਟ ਦਾ ਹੁੰਦਾ ਨਾ ਆਈਡੀਆ ਸੰਪਰਦਾਇਕਤਾ ਦਾ, ਉਹ ਇੱਧਰ ਚੱਲਦਾ ਨਹੀਂ, ਕਿਉਂਕਿ ਗੁਰੂਆਂ ਦੀ ਧਰਤੀ, ਇੱਥੇ ਸਾਰੇ ਹੀ ਸਾਂਝੀਵਾਲਤਾ ਨਾਲ ਰਹਿੰਦੇ ਆ। ਇਲੈਕਸ਼ਨ 'ਚ ਆਉਣਾ ਹੁੰਦਾ ਸਾਰਿਆਂ ਨੇ, ਪਰ ਜਲੰਧਰ 'ਚ, ਪੰਜਾਬ 'ਚ ਤਾਂ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਕੰਮ ਬੋਲ ਰਹੇ ਆ। ਆਮ ਆਦਮੀ ਪਾਰਟੀ ਨੇ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਤੇ ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ।
ਟੀਨੂ ਸਾਹਿਬ, ਇਹਨਾਂ ਦਾ ਕਹਿਣਾ, ਪੀਐਮ ਸਾਹਿਬ ਦਾ ਕਹਿਣਾ ਕਿ ਜਿਹੜੇ ਪੰਜਾਬ ਦੇ ਸੀਐਮ ਨੇ ਕਾਗਜ਼ੀ ਸੀਐਮ ਨੇ, ਕੀ ਕਹਿਣਾ ਚਾਹੋਗੇ ਇਹਦੇ ਤੇ?
ਦੇਖੋ, ਇਹ ਤਾਂ ਚੁਣੇ ਹੋਏ ਨੁਮਾਇੰਦੇ ਦੇ ਬਾਰੇ ਇਸ ਤਰ੍ਹਾਂ ਕਹਿਣਾ ਇੱਕ ਪੀਐਮ ਵੱਲੋਂ ਤੇ ਮੇਰਾ ਖਿਆਲ ਠੀਕ ਨਹੀਂ ਹੈ। ਇਹ ਬਿਲਕੁਲ ਹਤਕ ਹੈ ਲੋਕਾਂ ਦੇ, ਵਰਡਿਕਟ ਦੀ, ਲੋਕਾਂ ਦੇ ਫਤਵੇ ਦੀ, ਕਿਉਂਕਿ ਇੰਨਾ ਉਹ ਕੰਮ ਕਰ ਰਹੇ ਆ, ਉਹ ਚੁੱਭ ਰਹੇ ਆ ਕੇਂਦਰ ਦੇ ਅੱਖਾਂ 'ਚ। ਹੁਣ ਦੇਖੋ, 90% ਪੰਜਾਬ ਦੇ ਲੋਕਾਂ ਦਾ ਬਿਜਲੀ ਦਾ ਬਿੱਲ ਨਹੀਂ ਆ ਰਿਹਾ, 90%। ਪਹਿਲਾਂ ਤਾਂ ਸਰਕਾਰਾਂ ਕਹਿੰਦੀਆਂ ਸੀ ਖਜ਼ਾਨਾ ਖਾਲੀ ਹੈ। ਇਹਨਾਂ ਚੀਜ਼ਾਂ ਦੀ ਬੀਜੇਪੀ ਨੂੰ ਤਕਲੀਫ ਹੈ। ਬੀਜੇਪੀ ਵੱਡੇ ਵੱਡੇ ਕਾਰਪੋਰੇਟ ਨੂੰ ਰਿਆਇਤਾਂ ਦੇ ਸਕਦੀ ਹੈ, ਉਹਨਾਂ ਨੂੰ ਮਾਫੀਆਂ ਦੇ ਸਕਦੀਆਂ ਕਰੋੜਾਂ ਅਰਬਾਂ ਦੀਆਂ, ਲੇਕਿਨ ਗਰੀਬ ਨੂੰ ਨਹੀਂ ਦੇ ਸਕਦੀ। ਉਹ ਮਾਨ ਸਾਹਿਬ ਨੇ ਦਿੱਤੀ, ਇਸ ਕਰਕੇ ਉਹਨਾਂ ਦੇ ਅੱਖਾਂ 'ਚ ਰੜਕਦੇ ਆ।
ਪਰ ਬੀਜੇਪੀ ਵਾਲੇ ਤਾਂ ਕਹਿੰਦੇ ਨੇ ਪੀਐਮ ਮੋਦੀ ਦੇ ਆਉਣ ਦੇ ਨਾਲ ਬੀਜੇਪੀ ਜਿਹੜੀ ਹੈ ਪੰਜਾਬ ਦੇ ਵਿੱਚ ਹੋਰ ਜ਼ਿਆਦਾ ਮਜ਼ਬੂਤ ਹੋਵੇਗੀ ਤੇ ਵੱਡੇ ਮਾਰਜਨ ਦੇ ਉੱਤੇ ਜਿੱਤ ਹਾਸਲ ਕਰੇਗੀ।
ਪੀਐਮ ਮੋਦੀ ਸਾਹਿਬ ਨੇ ਕਿਹੜਾ ਪਹਿਲੀ ਵਾਰ ਹੀ ਆਉਣਾ? ਉਹਨਾਂ ਕੋਲ ਕਿਹੜੀ ਐਸੀ ਸੁੰਡ ਮਲੱਠੀ ਹੈ ਜਿੰਨਾ ਮਜ਼ਬੂਤ ਕਰ ਦੇਣਗੇ ਬੀਜੇਪੀ ਨੂੰ? 10 ਸਾਲ ਉਹਨਾਂ ਨੂੰ ਪੁੱਛੋ ਤੁਸੀਂ, ਉਹਨਾਂ ਨੇ ਕਿਹਾ ਸੀ ਵੀ ਇੱਕ ਸਾਲ 'ਚ 2 ਕਰੋੜ ਨੌਕਰੀਆਂ ਦੇਣੀਆਂ, ਮਿਲੀਆਂ ਕਿਸੇ ਨੂੰ? ਕੁਝ ਨਹੀਂ ਮਿਲਿਆ। ਪੰਜਾਬ ਤਾਂ ਇੰਪਲੋਇਮੈਂਟ ਦੇ ਲੈਵਲ ਤੇ ਬਹੁਤ ਦੂਜਿਆਂ ਸੂਬਿਆਂ ਨਾਲੋਂ ਪਿੱਛੇ ਚਲਾ ਗਿਆ। ਅਨਇੰਪਲੋਇਮੈਂਟ ਪੰਜਾਬ 'ਚ ਅਗਰ ਵਧੀ ਆ, ਕੇਂਦਰ ਸਰਕਾਰ ਜ਼ਿੰਮੇਵਾਰ ਹੈ ਉਹਦੇ ਵਿੱਚ।
ਸੀਐਮ
ਅਸੀਂ ਹੁਣ ਨੌਕਰੀਆਂ ਸਟੇਟ ਲੈਵਲ ਤੇ ਦੇ ਰਹੇ ਹਾਂ, 43,000 ਨੌਕਰੀਆਂ ਦੇ ਵੀ ਦਿੱਤੀਆਂ।
ਸੀਐਮ ਸਾਹਿਬ ਵੀ ਕੱਲ ਆਏ ਸੀਗੇ, ਤੁਹਾਡਾ ਮਤਲਬ ਰੋਡ ਸ਼ੋਅ ਕੀਤਾ, ਤੁਹਾਡਾ ਚੋਣ ਪ੍ਰਚਾਰ ਕਰ ਰਹੇ ਨੇ, ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਹੈ?
ਤੁਸੀਂ ਵੇਖੋ, ਕੱਲ ਚਾਰ ਜਗ੍ਹਾ ਤੇ ਉਹ ਰੋਡ ਸ਼ੋਅ ਕਰਕੇ ਗਏ ਆ। ਬਹੁਤ ਭਰਮਾ ਹੁੰਗਾਰਾ, ਬਹੁਤ ਜੋਸ਼ ਵਾਲਾ ਹੁੰਗਾਰਾ ਉਹਨਾਂ ਨੂੰ ਹਰ ਜਗ੍ਹਾ ਮਿਲਿਆ। ਨੌਜਵਾਨ ਆਮ ਆਦਮੀ ਪਾਰਟੀ ਦੇ ਨਾਲ ਹੈ। ਨੌਜਵਾਨਾਂ ਦੀ ਉਮੀਦ ਆ ਆਮ ਆਦਮੀ ਪਾਰਟੀ ਤੇ ਸਰਦਾਰ ਭਗਵੰਤ ਸਿੰਘ ਮਾਨ।
ਤੇ ਇੱਕ ਜਿਹੜਾ ਚੰਨੀ ਸਾਹਿਬ ਨੂੰ ਨੋਟਿਸ ਨੂੰ ਲੈ ਕੇ ਵੀ ਜਿਹੜਾ ਉਹਨਾਂ ਨੇ ECI ਦੇ ਵੱਲੋਂ ਜਿਹੜੀ ਆ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਪੁੰਛ ਤੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਇਹੋ ਜਿਹੀ ਬਿਆਨਬਾਜ਼ੀ ਨਾ।
ਦੇਖੋ, ਬੜੀ ਬੜੀ ਅਫਸੋਸ ਵਾਲੀ ਗੱਲ ਹੈ ਕਿ ਚਰਨਜੀਤ ਚੰਨੀ ਹੋਰਾਂ ਵੱਲੋਂ ਫੌਜੀਆਂ ਨੂੰ ਕਿਹਾ ਗਿਆ ਕਿ ਇਹ ਮਰਨ ਦਾ ਸਟੰਟ ਕਰਦੇ ਆ। ਫੌਜੀ ਮਰਨ ਦਾ ਸਟੰਟ ਨਹੀਂ ਕਰਦੇ। ਇਹ ਫੌਜ ਦੇ ਸਿਰ ਤੇ ਆਪਾਂ ਇੱਥੇ ਰਾਤ ਨੂੰ ਸੌਂ ਪਾਉਂਦੇ ਹਾਂ। ਫੌਜ ਸਾਡੇ ਦੇਸ਼ ਦੀ ਆਨ ਬਾਨ ਸ਼ਾਨ ਹੈ। ਇਸ ਕਰਕੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਉਹ ਬੜਾ ਮੰਦਭਾਗਾ ਹੈ। ਉਹ ਇਦਾਂ ਦੇ ਆਏ ਦਿਨ ਬਿਆਨ ਦਿੰਦੇ ਰਹਿੰਦੇ ਆ ਤੇ ਇਸ ਕਰਕੇ ਜਲੰਧਰ ਵਾਲੇ ਹੁਣ ਬਹੁਤ ਵਿਚਾਰ ਵੀ ਕਰ ਰਹੇ ਆ ਕਿ ਬਾਹਰੀ ਉਮੀਦਵਾਰ ਆ, ਉਹਨਾਂ ਨੂੰ ਪਤਾ ਵੀ ਕੁਝ ਨਹੀਂ ਜਲੰਧਰ ਦੇ ਬਾਰੇ, ਦੁਆਬੇ ਦੇ ਬਾਰੇ। ਸੋ ਠੀਕ ਠਾਕ ਹੀ ਆ ਕੰਮ।
ਮੁੱਖ ਮੰਤਰੀ ਭਗਵੰਤ ਮਾਨ 13-0 ਦਾ ਨਾਰਾ ਦਿੰਦੇ ਨੇ, ਕੀ ਲੱਗਦਾ?
13-0 ਰਿਜ਼ਲਟ ਆ ਰਿਹਾ।
ਆ ਰਿਹਾ।
ਤੁਸੀਂ ਆਪਣੇ ਗੁਆਂਢ ਦੇਖ ਲਓ, ਹੁਸ਼ਿਆਰਪੁਰ ਆਮ ਆਦਮੀ ਪਾਰਟੀ, ਜਲੰਧਰ ਆਮ ਆਦਮੀ ਪਾਰਟੀ, ਅੰਮ੍ਰਿਤਸਰ ਆਮ ਆਦਮੀ ਪਾਰਟੀ, ਇੱਧਰ ਨੂੰ ਚੱਲ ਜਾਓ ਤੁਸੀਂ ਲੁਧਿਆਣਾ ਆਮ ਆਦਮੀ ਪਾਰਟੀ, ਸੰਗਰੂਰ ਆਮ ਆਦਮੀ ਪਾਰਟੀ। ਕਲੀਅਰ ਹੀ ਆ। ਲੋਕ ਦੇਖੋ, ਹਲੇ ਸਿਰਫ 2 ਸਾਲ ਦੀ ਸਰਕਾਰ ਹੈ। ਲੋਕ ਕਹਿੰਦੇ ਆ ਵੀ ਹਲੇ 5 ਸਾਲ ਭਗਵੰਤ ਮਾਨ ਜੀ ਨੂੰ ਮੌਕਾ ਦੇਣਾ ਚਾਹੀਦਾ, ਸਟੇਟ ਗਵਰਨਮੈਂਟ ਕੰਮ ਕਰੇ, ਇਹਨੂੰ ਕੰਮ ਕਰਨ।